ਇਹ ਦਿਨ ਪੰਜਾਬ ਦੇ ਵਿੱਚ ਫਸਲ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਹਨ ਤਾਜ਼ਾ ਮਾਮਲਾ ਸੰਗਰੂਰ ਦਾ ਸਾਹਮਣੇ ਹੈ ਸੈਂਕੜੇ ਏਕੜ ਵਿੱਚ ਫੈਲਿਆ ਬੇੜ ਜਿੱਥੇ ਵੱਡੀ ਗਿਣਤੀ ਵਿੱਚ ਪਸ਼ੂ ਪੰਛੀ ਮੌਜੂਦ ਸਨ ਲੋਕ ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਬੇੜ 'ਚ ਅੱਗ ਲੱਗ ਗਈ ਤਾਂ ਲੋਕ ਵੱਡੀ ਗਿਣਤੀ ਵਿੱਚ ਘਟਨਾ ਵਾਲੀ ਜਗ੍ਹਾ ਉੱਤੇ ਪਹੁੰਚਣੇ ਸ਼ੁਰੂ ਹੋ ਗਏ ਉੱਥੇ ਹੀ 13 ਸੱਤਾ ਸੌਦਾ ਸੱਸਾ ਦੇ ਪ੍ਰੇਮੀ ਅਤੇ ਸਮਾਸ਼ੇਵੀ ਵੀ ਇਸ ਜਗ੍ਹਾ ਉੱਤੇ ਪਹੁੰਚ ਗਏ ਅਤੇ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ ਮਨਦੀਪ ਸਿੰਘ ਮਨਦੀਪ ਜੀ ਕੀ ਕੱਟਣਾ ਵਾਪਰੀਆ ਕੀ ਗੱਲ ਬਾਤ ਜਿਹੜੀ ਮਤਲਬ ਅੱਜ ਥੋੜੇ ਦਿਨ ਪਹਿਲਾਂ ਹੀ ਪਤਾ ਲੱਗਿਆ ਸੀਗਾ ਇਧਰ ਪਟਿਆਲਾ ਵਾਲੀ ਪਟਿਆਲਾ ਰੋਡ ਵਾਲੀ ਸਾਈਡ ਤੋਂ ਖਰਾਣੇ ਸਾਈਡ ਤੋਂ ਖੇਤਾਂ ਦੇ ਵਿੱਚ ਅੱਗ ਲੱਗੀ ਸੀ ਜੋ ਬੜੀ ਤੇਜ਼ੀ ਦੇ ਨਾਲ ਹਵਾ ਕਰਕੇ ਵੱਧਦੀ ਹੁੰਦੀ ਸੀ ਇਧਰ ਬੀੜ ਵਾਲੀ ਸਾਈਡ ਤੱਕ ਆ ਗਈ ਸੀ ਮਤਲਬ ਕਾਫੀ ਆਪਾਂ ਕਾਫੀ ਵੱਡੀ ਤعداد ਦੇ ਵਿੱਚ ਕਹਿ ਸਕਦੇ ਹਾਂ ਜਿਵੇਂ ਖਰਚੇ ਬੱਚੇ ਸੀ ਜੇਕਰ ਸਮੇਂ ਰਹਿੰਦਾ ਲੋਕਾਂ ਦੀ ਬਸਤੀ ਦੀ ਸਰਕਾਰ ਦੀ ਪੁਲਿਸ ਦੀ ਜਾਂ ਫਾਇਰ ਅਗ੍ਰੇਡ ਸਮੇਂ ਸਰਨਾ ਪਹੁੰਚਦੇ ਤਾਂ ਕਾਫੀ ਵੱਡਾ ਨੁਕਸਾਨ ਹੋ ਜਾਣਾ ਸੀ ਜੋ ਕਿ ਸਾਰੇ ਲੋਕਾਂ ਨੇ ਕਹੰਬੜਾ ਮਾਰਿਆ ਬੜੇ ਵੱਡੀ ਤਦਦ ਚ ਇੱਥੇ ਸਾਰੇ ਮਤਲਬ ਪਬਲਿਕ ਪਹੁੰਚੇ ਤਾਂ ਇੱਥੇ ਐਨ ਬੀੜ ਦੇ ਨਾਲ ਜਾ ਕੇ ਕੜਕ ਸੜਕ ਅੱਗ ਤੇ ਕਾਬੂ ਪਾਇਆ ਗਿਆ ਜੇਕਰ ਮਤਲਬ ਰਹਿੰਦੇ ਸਮੇਂ ਇਹ ਨਾ ਕਿਤੇ ਉਹ ਆਉਂਦਾ ਤਾਂ ਮਤਲਬ ਬੜਾ ਵੱਡਾ ਨੁਕਸਾਨ ਹੋਣਾ ਸੀ ਚਾਹੇ ਦਰਖਤਾਂ ਦਾ ਚਾਹੇ ਇੱਥੇ ਪਸ਼ੂ ਪੰਛੀ ਜੋ ਵੀ ਰਹਿੰਦੇ ਐ ਲਾ ਕਾਫੀ ਵੱਡਾ ਨੁਕਸਾਨ ਹੋਣਾ ਸੀ ਮੈਂ ਉਸ ਵਾਹਕਰੂ ਦਾ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਬੜੇ ਟਾਈਮ ਤੇ ਟਾਈਮ ਸੰਭਲ ਗਿਆ ਬੋਲੋਗੇ ਪੁੱਤ ਮੇਰਾ ਨਾਮ ਰਣਦੀਪ ਸਿੰਘ ਦਿਓਲ ਹੈ ਜੀ ਦਿਓਲ ਸਾਹਿਬ ਕੀ ਘਟਨਾ ਵਾਪਰੀ ਇਹ ਕਹਿੰਦੇ ਅੱਗ ਵੱਡੀ ਲੱਗੀ ਸੀ ਕਿ ਕਿਸ ਤਰ੍ਹਾਂ ਕਾਬੂ ਪਾਇਆ ਕੀ ਗੱਲ ਹੈ ਦੇਖੋ ਬਹੁਤ ਸਾਰੀ ਜਗਾ ਜਿਹੜੀ ਫਸਲ ਸੀਗੀ ਉਹ ਵੀ ਮੱਚੀ ਐ ਨਾੜ ਵੀ ਮੱਚਿਆ ਬਹੁਤ ਦੂਰੋਂ ਜਿੰਨੀ ਦੂਰ ਆਪਾਂ ਨਿਗਾ ਮਾਰਦੇ ਆ ਉੱਥੋਂ ਅੱਗ ਲੱਗੀ ਹੋਈ ਐ ਤੇ ਮਾਲਕ ਦਾ ਬਹੁਤ ਵੱਡਾ ਸ਼ੁਕਰਾਨਾ ਕਰਦੇ ਆ ਵਾਹਿਗੁਰੂ ਦਾ ਸ਼ੁਕਰ ਹੈ ਕਿ ਜਿਹੜੀ ਬੀੜ ਆ ਪਿੱਛੇ ਸੈਂਕੜੇ ਏਕੜ ਦੇ ਵਿੱਚ ਜਿਹਦੇ ਵਿੱਚ ਜਾਨਵਰ ਵੀ ਨੇ ਪਸ਼ੂ ਨੇ ਉਹਨਾਂ ਦਾ ਵਿਚਾਰ ਰ ਗਿਆ ਦੇਖੋ ਬਿਲਕੁਲ ਨਾਲ ਬੀੜ ਦੇ ਨਾਲ-ਨਾਲ ਦੀ ਅੱਗ ਗਈ ਅੰਦਰ ਵੀ ਚਲੀ ਗਈ ਸੀਗੀ ਜਿਹਦੇ ਤੇ ਬਹੁਤ ਵੱਡਾ ਸਹਿਯੋਗ ਜਿਹੜੇ ਡੇਰਾ ਸੱਚਾ ਸੌਦਾ ਦੇ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਲੋਕ ਨੇ ਉਹਨਾਂ ਦਾ ਵੱਡਾ ਸਹਿਯੋਗ ਰਿਹਾ ਪ੍ਰਸ਼ਾਸਨ ਦਾ ਵੱਡਾ ਸਹਿਯੋਗ ਅਸੀਂ ਵੀ ਜਿੰਨਾ ਕਿ ਸਹਿਯੋਗ ਦੇ ਸਕਦੇ ਸੀ ਸਹਿਯੋਗ ਦਿੱਤਾ ਤੇ ਅੱਗ ਦੇ ਉੱਤੇ ਕਾਬੂ ਪਾ ਲਿਆ ਆਮ ਲੋਕ ਜਿਹੜੀ ਪਬਲਿਕ ਆ ਜਦੋਂ ਵੀ ਪਬਲਿਕ ਨੂੰ ਪਤਾ ਲੱਗਿਆ ਸੰਗਰੂਰ ਵਾਸੀ ਇਕੱਠੇ ਹੋਏ ਆ ਤੇ ਅੱਗ ਨੂੰ ਬੁਝਾ ਲਿਆ ਜੇ ਕਿਤੇ ਇਹ ਅੱਗ ਅੰਦਰ ਚਲੀ ਜਾਂਦੀ ਤਾਂ ਮੈਨੂੰ ਨਹੀਂ ਲੱਗਦਾ ਸੀ ਵੀ ਇਹ ਪ੍ਰਸ਼ਾਸਨ ਕੋਲ ਇੰਨੇ ਕੋਈ ਸਾਧਨ ਹੈਗੇ ਆ ਕਿ ਜਿਹੜੀ ਅੱਗ ਅੰਦਰ ਬੁਝਾਈ ਜਾ ਸਕੇ ਵੱਡੇ ਵੱਡੇ ਕੰਟਰੀਆਂ ਦੇ ਵਿੱਚ ਜਦੋਂ ਜੰਗਲਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ ਬੜੀ ਦਿੱਕਤ ਹੋ ਜਾਂਦੀ ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਆ ਸਾਰੇ ਜਿਹੜੇ ਇੱਥੇ ਅੱਗ ਬੁਝਾਉਣ ਵਾਸਤੇ ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਆ ਇਸ ਗੱਲ ਕਰਕੇ ਤੇ ਮੈਂ ਸਰਕਾਰ ਨੂੰ ਇਸ ਗੱਲ ਦੀ ਜ਼ਰੂਰ ਅਪੀਲ ਕਰਦਾ ਬਹੁਤ ਜਗ੍ਹਾ ਤੇ ਅੱਗਾਂ ਲੱਗੀਆਂ ਨੇ ਜਿਨ੍ਹਾਂ ਜਿਨ੍ਹਾਂ ਦਾ ਨੁਕਸਾਨ ਹੋਇਆ ਕਿਸਾਨ ਵੀਰਾਂ ਦਾ ਗਰੀਬਾਂ ਦਾ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਮੁੱਖ ਮੰਤਰੀ ਸਾਹਿਬ ਦਾ ਖੁੱਦਾ ਹਲਾਕਾ ਇਹ ਤੇ ਜਲਦੀ ਤੋਂ ਜਲਦੀ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾਵੇ ਆਪਣਾ ਮੁਕੇਸ਼ ਗਰਗ ਜੀ ਗਰਗ ਸਾਹਿਬ ਜਦੋਂ ਅੱਗ ਦਾ ਪਤਾ ਲੱਗੇ ਆ ਤੇ ਕਿੰਨੀ ਅੱਗ ਸੀ ਕੀ ਗੱਲਬਾਤ ਪੂਰੇ ਕਾਫੀ ਅੱਗ ਸੀ ਜੀ ਤੇ ਆਪਣੀ ਸਾਰੀ ਐਨੀਮਲ ਵੈਲਫੇਅਰ ਦੀ ਟੀਮ ਪਹੁੰਚੀ ਆਪਣੀ ਐਂਬੂਲੈਂਸ ਵੀ ਖੜੀ ਹੈ ਤੇ ਆਪਣੀ ਬੀੜ 'ਚ ਦੇਖਿਆ ਪਹਿਲਾਂ ਕੋਈ ਜਾਨਵਰ ਤਾਂ ਨਹੀਂ ਗਿਆ ਬਟ ਬੀੜ ਦਾ ਬਚਾਅ ਰਹਿ ਗਿਆ ਅੰਦਰ ਬੀੜ 'ਚ ਅੱਗ ਨਹੀਂ ਲੱਗੀ ਸਾਰੀ ਉਰੇ ਖੇਤਾਂ ਤੱਕ ਹੀ ਅੱਗ ਸੀਗੀ ਜੀ ਤਾਂ ਆਪਣਾ ਬਚਾਅ ਰਹਿ ਗਿਆ ਸਾਰੀ ਫਾਇਰ ਵਿਗੇਟਾ ਵਗੈਰਾ ਟਾਈਮ ਤੇ ਪਹੁੰਚ ਗਏ ਸੀਗੀਆਂ ਤਾਂ ਉਹਨਾਂ ਨੇ ਆਪਣਾ ਆਗੇ ਮੋਕੇ ਤੇ ਆਪਣਾ ਕਾਬੂ ਕਰ ਲਿਆ ਆ ਤੇ ਅੱਗ ਨੂੰ ਇੱਕ ਅੱਗ ਦਾ ਨਾਮ ਤੁਸੀਂ ਵੀ ਨੂੰ ਲੱਗਦਾ ਵੱਡਾ ਨੁਕਸਾਨ ਬਹੁ సిగే ਅੰਦਰ ਸਾਰੇ ਜਾਨਵਰ ਮੱਚ ਸਕਦੇ ਸੀਗੇ ਜੀ ਹਾਂ ਅੱਗੇ ਸੁਣ ਕਰੀਆ ਪ੍ਰਾਪਰਟੀ ਵੇਚਨੇ ਔਰ ਖਰੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ